ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਕਹਾਣੀ ਦਾ ਨਾਮ ਹੀਰਖਾ ਜਿੱਦਾਂ ਪਉਣਾ ਮੈਨੂੰ ਭੂਆ ਨੇ ਸਿਖਾਇਆ ਸੀ ਤੇ ਨੈਣ ਨਕਸ਼ ਮੇਰੀ ਮਾਂ ਤੇ ਗਏ ਸਨ ਸਕੂਲ ਸਲਾਨਾ ਸਮਾਰੋਹ ਵਿੱਚ ਜਦੋਂ ਮੇਰੀ ਪਾਈ ਬੋਲੀ ਤੇ ਸਾਰਿਆਂ ਤੋਂ ਵੱਧ ਤਾੜੀਆਂ ਵੱਜਦੀਆਂ ਤਾਂ ਕਈ ਆਖ ਦਿੰਦੀਆਂ ਹਾਏ ਰੱਬਾ ਕੱਦ ਸਾਨੂੰ ਬੇਸ਼ੱਕ ਇਹਦੇ ਵਾਂਗ ਮਾਦਰਾ ਦੇ ਦਿੱਤਾ ਪਰ ਨਖਰੇ ਤੇ ਨੈਣ ਨਕਸ਼ ਤੇ ਘੱਟੋ ਘੱਟ ਐਦਾਂ ਦੇ ਹੁੰਦੇ ਹੀਰਖਾ ਦੀਆਂ ਮਾਰੀਆਂ ਕਈ ਇੱਥੋਂ ਤੱਕ ਆਖ ਦਿੰਦੀਆਂ ਜਿੰਨਾ ਮਰਜੀ ਪੁੜਕ ਲਵੇ ਨਿਆਣੇ ਦਾ ਖੀਰੇ ਦੇ ਮਾਗ ਮਦਰੀ ਹੀ ਪੈਦਾ ਹੋਣੇ ਨੇ ਮੈਂ ਅੱਗੇ ਹੱਥ ਛੱਡਦੀ ਕਦੀ ਆਪਣੇ ਛੋਟੇ ਕੱਦ ਤੇ ਅਫਸੋਸ ਜਾਂ ਰੱਬ ਨਾਲ ਕੋਈ ਸ਼ਿਕਵਾ ਸ਼ਿਕਾਇਤ ਨਹੀਂ ਸੀ ਕੀਤੀ ਨਿੱਕੀ ਹੁੰਦੀ ਮੇਰੀ ਮਾਂ ਦੀ ਇੱਕ ਵਾਰ ਡੰਗਰ ਝਾਰਦਿਆਂ ਸੱਜੀ ਅੱਖ ਚੁਭ ਗਈ ਸੀ ਫੇਰ ਇਲਾਜ ਨੂੰ ਚਿੱਟਾ ਮੋਤੀਆ ਉੱਤਰ ਆਇਆ ਤੇ ਉਸ ਅੱਖ ਤੋਂ ਦਿਸਣੋਂ हट ਗਿਆ ਫੇਰ ਇਸੇ ਸਰੀਰਕ ਵੱਜ ਕਰਕੇ ਵਿਆਹੀ ਆਪਣੇ ਤੋਂ 10 ਸਾਲ ਵੱਡੇ ਨਾਲ ਕਰਨਾ ਪਿਆ। ਬਾਪੂ ਕੱਦ ਦਾ ਮਾਦਰਾ ਤੇ ਰੰਗ ਦਾ ਵੀ ਕਾਫੀ ਪੱਕਾ ਸੀ। ਮੇਰੀ ਮਾਂ ਨੇ ਕਦੇ ਗिला ਨਹੀਂ ਸੀ ਕੀਤਾ। ਹਰ ਹਾਲ ਵਿੱਚ ਖੁਸ਼ ਰਹੀ ਤੇ ਮੈਨੂੰ ਵੀ ਹਰ ਹਾਲ ਵਿੱਚ ਖੁਸ਼ ਰਹਿਣਾ ਸਿਖਾਇਆ। ਆਖਿਆ ਕਰ ਦਿੱਤੀ ਏ ਇਹ ਜਿਹੜਾ ਮਨ ਹੁੰਦਾ ਏ ਨਾ ਹਮੇਸ਼ਾ ਜਿੰਨਾ ਕੋਲ ਹੁੰਦਾ ਉਸ ਤੋਂ ਕਿਤੇ ਜ਼ਿਆਦਾ ਦੀ ਆਸ ਲਵਾਈ ਰੱਖਦਾ। ਫਿਰ ਐਸੀ ਮਿਰਗ ਤ੍ਰਿਸ਼ਨਾ ਉਜਾਗਰ ਕਰਦਾ ਹੈ ਕਿ ਚੰਗਾ ਭਲਾ ਵੀ ਅਖੀਰ ਵੇਲੇ ਤੱਕ ਹਿਰਨ ਵਾਂਗ ਮਾਰੂ ਸਥਲਾਂ ਵਿੱਚ ਠੰਡੇ ਪਾਣੀ ਦੀਆਂ ਛੀਲਾਂ ਲੱਭਦਾ ਏ ਗਰਕ ਹੋ ਜਾਂਦਾ ਹੈ ਜਦੋਂ ਬਹੁਤ ਜ਼ਿਆਦਾ ਸਿਫਤ ਹੁੰਦੀ ਤਾਂ ਮਾਂ ਦੇ ਮੇਰੇ ਕੰਨ ਦੇ ਕੋਲ ਸੁਰਮਚੂ ਨਾਲ ਕਾਲੀ ਲਕੀਰ ਜੀ ਖਿੱਚ ਦਿੰਦੀ ਕਿਸ ਦੀ ਵੀ ਇੰਜ ਕੇ ਕਿਸੇ ਨੂੰ ਪਤਾ ਨਾ ਲੱਗ ਜਾਵੇ ਇੱਕ ਵਾਰ ਰਿਸ਼ਤੇਦਾਰੀ ਦੇ ਵਿਆਹ ਤੇ ਕਿਸੇ ਨੇ ਮੇਰੀ ਸੁੱਤੀ ਪਈ ਦੇ ਵਾਲਾਂ ਦੀ ਇੱਕ ਲਿਟ ਕੱਟ ਲਈ ਮੈਨੂੰ ਕੁਝ ਪਤਾ ਨਹੀਂ ਲੱਗਾ ਪਰ ਗੁੱਤ ਕਰਦੀ ਨੇ ਝਟ ਅੰਦਾਜ਼ਾ ਲਾ ਲਿਆ ਉਸੇ ਵੇਲੇ ਚੱਪਲ ਪਵਾ ਪਿੰਡ ਦੇ ਗੁਰਦੁਆਰੇ ਲੈ ਗਈ ਤੇ 10 ਹੱਪਿਆਂ ਦਾ ਪ੍ਰਸ਼ਾਦ ਕਰਾ ਸਰਵਾਦੇ ਭਲੇ ਦੀ ਅਰਦਾਸ ਕਰਵਾ ਦਿੱਤੀ ਕਿਸੇ ਨੂੰ ਬੁਰਾ ਭਲਾ ਨਹੀਂ ਆਖਿਆ ਬਸ ਮਨ ਹੀ ਮਨ ਅੱਖਾਂ ਮੀਟ ਕਿੰਨਾ ਸਿਰ ਖਲੋਤੀ ਰਹੀ ਫਿਰ ਇੱਕ ਦਿਨ ਗਲੀ ਦੇ ਮੋੜ ਤੇ ਹੋਏ ਟੂਨੇ ਵਿੱਚੋਂ ਮੇਰੇ ਕੱਟੇ ਹੋਏ ਵਾਲ ਪਛਾਣ ਲਏ ਪਰ ਮੂੰਹੋਂ ਫੇਰ ਵੀ ਕੁਝ ਨਾ ਬੋਲੀ ਵਿਆਹ ਦੀ ਗੱਲ ਤੁਰੀ ਤਾਂ ਕਈ ਪਾਸਿਓਂ ਭਾਨੀਆਂ ਵੱਜੀਆਂ ਫੇਰ ਵੀ ਚੁੱਪ ਰਹਿੰਦੀ ਆਖ ਦਿੱਤੀ ਇਹ ਹੱਡ ਮਾਸ ਦਾ ਜਿਹੜਾ ਇਨਸਾਨ ਰੱਬ ਨੇ ਤੇਰੇ ਜੋਗਾ ਬਣਾਇਆ ਉਹ ਇੱਕ ਦਿਨ ਜ਼ਰੂਰ ਆਵੇਗਾ ਸਿਰਫ ਇੱਕ ਵੇਰ ਰੋਂਦੀ ਨੂੰ ਵੇਖਿਆ ਕਿਸੇ ਨੇ ਇਹ ਪਾਣੀ ਮਾਰ ਦਿੱਤੀ ਕਿ ਜਵਾਨੀ ਵੇਲੇ ਇਸ ਦੀ ਮਾਂ ਗਲਤ ਪਾਸੇ ਵੇਖਣੋਂ ਨਹੀਂ ਸੀ ਹਟਦੀ ਤੇ ਭਰਾਵਾਂ ਫੜ ਅੱਖੋਂ ਕਾਣੀ ਕਰ ਛੱਡੀ ਪਤਾ ਨਹੀਂ ਉਸ ਨੂੰ ਘੜੀ ਹੋਈ ਇਸ ਝੂਠੀ ਕਹਾਣੀ ਨੇ ਤੋੜ ਛੁੱਟਿਆ ਕਿ ਆਪਣਾ ਸਰੀਰ ਨੂੰ ਨੁਕਸਤੀ ਦੇ ਭੁਵੀਖ ਅੱਗੇ ਕੰਡੇ ਵਣ ਵਿਛ ਗਿਆ ਸੀ ਉਹ ਇਸ ਕਰਕੇ ਦੁਖੀ ਸੀ ਅਕਸਰ ਸੁਣ ਜਾਂਦੀ ਕਿ ਵਿਆਹ ਮਗਰੋਂ ਜਦੋਂ ਦੋ ਰੂਹਾਂ ਦਾ ਮੇਲ ਹੁੰਦਾ ਹੈ ਤਾਂ ਸੁਭਾਵਾ ਵਿੱਚ ਕਸਮਕਸ ਹੁੰਦੀ ਹੈ ਪਰ ਜਿੱਤ ਹਮੇਸ਼ਾ ਉਸ ਦੀ ਹੁੰਦੀ ਜਿਸ ਦੀ ਰੂਹ ਵਿੱਚ ਸੱਚ ਦਾ ਸਮੁੰਦਰ ਠਾਠਾ ਮਾਰ ਰਿਹਾ ਹੋਵੇ ਇਸ ਜਿੱਤੇ ਵਿੱਚ ਉਸ ਸੱਚੇ ਪਾਤਸ਼ਾਹ ਦੀ ਮਰਜ਼ੀ ਵੀ ਸ਼ਾਮਿਲ ਹੁੰਦੀ ਜਿਹੜਾ ਹਮੇਸ਼ਾ ਨੇਕ ਰੂਹਾਂ ਦੇ ਪਿੱਠ ਤੇ ਖਲੋਂਦਾ ਆਇਆ ਅੱਜ ਐਨੇ ਵਰਿਆ ਮਗਰੋਂ ਜਦੋਂ ਪੁੱਤ ਚੰਨ ਵਰਗੀ ਵਾਟੀ ਲੈ ਕੇ ਆਇਆ ਇਹ ਤਾਂ ਜਿਉਂ ਜੋਗਾ ਪਾਣੀ ਵਾਰਨ ਵੇਲੇ ਪਤਾ ਨਹੀਂ ਕਿਉਂ ਅੱਡੀਆਂ ਚੁੱਕ ਲੈਂਦਾ ਏ ਹੱਥ ਤੇ ਮੇਰੇ ਅੱਗੇ ਮਸਾਂ ਉਸ ਦੀ ਪੱਗ ਤੱਕ ਆਪੜਦੇ ਸਨ ਪਰ ਅੱਜ ਮੰਜ਼ਿਲ ਥੋੜਾ ਦੂਰ ਜੀ ਲੱਗਦੀ ਏ ਪਤਾ ਨਹੀਂ ਕਿਉਂ ਕਹਿ ਕਹਿ ਕੇ ਸਕੂਲ ਵੇਲੇ ਆਖਿਓ ਵੇਲ ਬੋਲ ਚੇਤੇ ਕਰੱਖੀਆਂ ਵਿੱਚੋਂ ਹੰਝੂ ਵਗਿ ਤੂ ਹੀ ਜਾਂਦੇ ਕਿ ਜਿੰਨਾ ਮਰਜੀ ਪੜਕ ਲਵੇ ਨਿਆਣੇ ਤੇ ਮਾਦਰੇ ਹੀ ਜੰਮਣੇ ਨੇ ਉੱਚੇ ਆਸਮਾਨ ਵਿੱਚ ਕਿਧਰੇ ਤਾਰਾ ਬਣੀ ਬੈਠੀ ਕੱਖ ਵਾਲੀ ਨੇ ਕਰੂੰ ਅੱਜ ਵੀ ਮੈਨੂੰ ਇਹ ਦੋ ਨਸੀਹਤਾਂ ਦੇ ਰਹੀ ਮਹਿਸੂਸ ਹੁੰਦੀ ਹੈ ਕਿ ਕਿਸੇ ਨਾਲ ਹੀਰਖਾਨੇ ਕਰਨੀ ਤੇ ਜਿੰਨਾ ਕੁ ਕੋਲੇ ਬਸ ਉਸੇ ਵਿੱਚ ਸ਼ੁਕਰ ਗੁਜ਼ਰ ਬਸਰ ਕਰਨ ਦੇ ਦਾ ਪੇਚ ਸਿੱਖਦੇ ਹੀ ਰਹਿਣਾ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ